ਮਿੱਤਰੋ, ਆਪਾਂ ਵੈਦ ਦੇ ਕੋਲੇ ਅੰਦਰ ਚੱਲਦੇ ਆ, ਕਿੰਨਾ ਕੁ ਸੱਚ ਆ, ਝੂਠ ਹੈ ਜਾਂ ਕਿਵੇਂ ਕੁਛ ਆ। ਲੋਕ ਕਾਫੀ ਆ ਰਹੇ ਨੇ ਇੱਥੇ। ਮੇਰੀ ਤੁਹਾਨੂੰ ਇੱਧਰ ਕੈਮਰਾਮੈਨ ਨੂੰ ਕਹੂੰ ਇੱਧਰ ਕੈ- ਕੈਮਰੇ ਦੇ ਵਿੱਚ ਦਿਖਾ ਦੇਣ, ਕਾਫੀ ਮਰੀਜ਼ ਨੇ। ਕੀ ਸੱਚ ਹੈ ਜਾਂ ਝੂਠ ਆ, ਉਹ ਅੰਦਰ ਜਾ ਕੇ ਆਪਾਂ ਪਤਾ ਕਰਦੇ ਆ। ਵੈਦ ਵੈਦ ਜੀ ਕੋਲੇ ਸਿੱਧੇ ਚੱਲਦੇ ਆ ਆਪਾਂ। ਆਜੋ ਜੀ, ਕੈਮਰਾਮੈਨ ਨੂੰ ਕਹੂੰਗਾ ਸਿੱਧਾ ਆਪਾਂ ਚੱਲਦੇ ਆ। ਵੈਦ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਤਾਂ ਬਿਨਾਂ ਦੱਸੇ ਹੀ ਆ ਗਏ ਜੀ, ਡਾਕਾ ਮਾਰਤਾ ਜੀ ਤੁਹਾਡੇ ਤੇ। ਕਿੰਨੇ ਕੁ ਮਰੀਜ਼ ਸੈੱਟ ਹੋ ਰਹੇ ਨੇ ਜੀ ਫਿਰ?
ਆ ਦੇਖੋ, ਮੈਂ ਬਾਪੂ ਦੀ ਕਰਾ ਰਿਹਾਗਾ, ਬਜ਼ੁਰਗਾਂ ਦੀ। ਆ ਬੇਟੀ ਦੱਸ ਰਹੀ ਆ।
ਅੱਛਾ ਜੀ, ਉੱਧਰ ਹੀ ਆ ਜਾਓ ਤੁਸੀਂ ਉੱਥੇ। ਹਾਂਜੀ।
ਇੱਧਰ ਨੂੰ ਆ ਜਾ ਪੁੱਤ, ਤੂੰ ਇੱਧਰਲੇ ਪਾਸੇ ਆ ਜਾ।
ਹਾਂ, ਉੱਥੇ ਆਓ ਜੀ ਸਾਹਮਣੇ। ਅੱਛਾ ਜੀ।
ਇੱਧਰਲੇ ਪਾਸੇ ਆ ਜਾ ਬਾਪੂ, ਡੈਡੀ ਦੇ ਨਾਲ ਆ ਜਾ।
ਹੂੰ।
ਇਹ ਕਹਿੰਦੀ ਮੈਨੂੰ ਇਹ- ਮੈਂ ਤਾਂ ਅੱਜ ਬੜਾ ਧਿਆਨ ਦੇ ਨਾਲ ਦਿੱਤਾ ਨਾ ਇਹਨੇ। ਕਹਿੰਦੀ ਵੀ ਇਹ ਬਿਲਕੁਲ ਹੀ ਬੈੱਡ ਤੇ ਪੈ ਗਏ ਸੀ ਐਤਕੀ ਤਾਂ ਹੁਣ ਐਂਡ ਜੇ ਤੇ ਤੇ ਵੀ ਹੁਣ ਅੱਧਾ ਕਿਲੋਮੀਟਰ ਕਿਲੋਮੀਟਰ ਵੀ ਇਹ ਸੈਰ ਕਰ ਸਕਦੇ ਆ, ਹਨਾ?
ਅੱਛਾ ਜੀ। ਅੱਛਾ ਜੀ। ਹਾਂਜੀ।
ਇਹ ਇਹਨੂੰ ਪੁੱਛਿਓ ਤੁਸੀਂ ਆਪ।
ਨਹੀਂ, ਇਹ ਕਿੰਨੀ ਤੁਸੀਂ ਕਿੰਨੀ ਵਾਰ ਆ ਰਹੇ ਜੀ ਫਿਰ?
ਮੈਂ ਅੱਠਵੀਂ ਵਾਰ ਆਇਆ।
ਅੱਠਵੀਂ ਵਾਰ ਜੀ। ਕਿੰਨ- ਅੱਛਾ, ਚਾਰ ਮਹੀਨੇ ਹੋ ਗਏ। ਚਾਰ ਮਹੀਨੇ 'ਚ ਕਿੰਨਾ ਕੁ ਫਰਕ ਲੱਗਦਾ ਹੈ?
ਚਾਰ ਮਹੀਨੇ, ਤਿੰਨ ਮਹੀਨੇ ਦਾ ਕੋਈ ਪਤਾ ਨਹੀਂ ਲੱਗਿਆ।
ਹਾਂਜੀ।
ਤਿੰਨ ਮਹੀਨੇ ਨਹੀਂ ਪਤਾ ਲੱਗਾ ਕੁਛ ਵੀ ਜਮਾਂ।
ਅੱਛਾ ਜੀ।
ਉਹ ਪਹਿਲਾਂ ਹੀ ਕਹਿੰਦਾ ਕਹਿੰਦਾ ਦੋ ਢਾਈ ਮਹੀਨੇ ਪਹਿਲਾਂ ਸਾਡਾ ਦਵਾਈ ਨੇ ਕੰਮ ਕੀਤਾ ਨਾ ਕੀਤਾ, ਖਾਧੀ ਨਾ ਖਾਧੀ ਬਰਾਬਰ ਆ।
ਹੂੰ। ਹੂੰ।
ਤਿੰਨਾਂ ਮਹੀਨਿਆਂ ਬਾਅਦ ਰਿਜ਼ਲਟ ਦਿੰਦੇ ਆ। ਅਤੇ ਚੌਥ ਜਦੋਂ ਮੈਂ ਤਿੰਨ ਮਹੀਨੇ ਪੂਰੇ ਹੋ ਗਏ ਉਦੋਂ ਕਿਹਾ, ਕਹਿੰਦੇ ਹੌਸਲਾ ਰੱਖ, ਹੋ ਠੀਕ।
ਹੂੰ। ਹੂੰ।
ਉਦੋਂ ਅਗਲੇ ਹਫ਼ਤੇ ਲੈ ਕੇ ਕਹਿੰਦੇ ਮੌਸਮ ਵੀ ਠੀਕ ਹੋ ਗਿਆ ਅੱਗੇ ਨਾਲੋਂ, ਸਿਆਲ ਲੰਘ ਗਿਆ, ਗਰਮੀ ਆਉਣ ਲੱਗ ਪਈ, ਹੁਣ ਫਰਕ ਪਊਗਾ।
ਹੂੰ। ਹੂੰ।
ਫਿਰ ਮੈਂ ਅਗਲੇ ਦਿਨ ਦਵਾਈ ਲੈ ਕੇ ਗਿਆ ਅਤੇ ਮਹਾਰਾਜ ਦਾ ਨਾਂ ਲੈ ਕੇ ਸਵੇਰੇ ਸੈਰ ਕਰਨ ਗਿਆ, ਵਧੀਆ ਮੈਂ ਇਕੱਲਾ ਜਾਇਆ ਕਿ ਬੱਚੇ ਨਾਲ ਲੈ ਕੇ ਆਉਂਦਾ ਸੀ।
ਹੂੰ।
ਮੈਨੂੰ ਮਹਿਸੂਸ ਜਿਹਾ ਹੋਇਆ, ਫਿਰ ਸਾਨੂੰ ਹੌਸਲਾ ਜਿਹਾ ਵੱਧ ਗਿਆ ਹੋਰ।
ਹੂੰ। ਸਾਹ ਸੂਹ ਚੜ੍ਹਿਆ ਨਹੀਂ ਫਿਰ ਜਦੋਂ ਇੱਕ ਕਿਲੋਮੀਟਰ ਗਏ ਹੋ ਤੁਸੀਂ?
ਕਿਲੋਮੀਟਰ ਨਹੀਂ ਗਿਆ ਗਿਆ ਜਾਂ ਗਿਆ ਤਾਂ ਆਪਦੇ ਥੋੜ੍ਹੀ ਵਾਰ ਗਿਆ, ਜਾਣੀ ਮੈਂ ਦੋ ਗੇੜੇ ਲਾ ਆਇਆ ਵਧੀਆ ਵਧੀਆ, ਹੌਲੀ ਹੌਲੀ ਇਕੱਲਾ ਲਾ ਆਇਆ ਕਿ ਡਰ ਲੱਗਦਾ।
ਵੀ ਹੁਣ ਕਿਲੋਮੀਟਰ ਕਰਨ ਲੱਗ ਗਏ ਆ ਹੁਣ ਕਿਲੋ।
ਅੱਛਾ, ਪਹਿਲਾਂ ਤੁਸੀਂ ਤੁਸੀਂ ਜਾਂਦੇ ਸੀ ਨਾਲ ਇਹਨਾਂ ਦੇ?
ਹਾਂਜੀ।
ਅੱਛਾ, ਕੀ ਜ਼ਿਆਦਾ ਕੀ ਪਹਿਲਾਂ ਮਤਲਬ ਤਕਲੀਫ ਕਿੰਨੀ ਕੁ ਹੁੰਦੀ ਸੀ ਇਹਨਾਂ ਨੂੰ?
ਤਕਲੀਫ ਐਵੇਂ ਸੀਗੀ ਵੀ ਇਹਨਾਂ ਦਾ ਨਾ, ਜਿਵੇਂ ਆਪਾਂ ਕਹਿੰਦੇ ਆ ਵੀ ਸਰੀਰ ਉਵੇਂ ਵਰਕ ਨਹੀਂ ਕਰਦਾ ਸੀਗਾ, ਵੀ ਬੈੱਡ ਰੈਸਟ ਹੀ ਸੀਗੀ।
ਹੂੰ। ਅੱਛਾ।
ਤੇ ਫਿਰ ਉਹ ਪਰਹੇਜ ਸ਼ੁਰੂ ਤੋਂ ਹੀ ਚੱਲ ਰਿਹਾ ਜਦੋਂ ਤੋਂ ਸ਼ੂਗਰ ਹੈ ਪਾਪਾ ਨੂੰ।
ਅੱਛਾ, ਕੋਈ ਖਾਣਾ ਦਾਣਾ ਜਾਂ ਕਿਵੇਂ ਸੀ ਇਹਨਾਂ ਦਾ ਜੀ? ਹੂੰ।
ਉਸ ਤੋਂ ਬਾਅਦ ਹੁਣ ਹੁਣ ਜਾ ਕੇ ਪਾਪਾ ਦਾ ਕਿੰਨੇ ਕਿੰਨੀਆਂ ਚੀਜ਼ਾਂ ਕਵਰ ਹੋ ਗਈਆਂ, ਜਿਵੇਂ ਸ਼ੂਗਰ ਕੰਟਰੋਲ 'ਚ ਆ, ਤੁਰਨਾ ਫਿਰਨਾ।
ਹੂੰ। ਇਸੇ ਕਾੜੇ ਨਾਲ ਕਿ ਹੋਰ ਦਵਾਈ ਲਈ ਹੈ ਕੋਈ?
ਨਹੀਂ, ਉੱਦਾਂ ਨਹੀਂ ਲਈ, ਇਨਸੁਲਿਨ ਲੈਂਦੇ ਸੀਗੇ ਲੀਫ ਪਹਿਲਾਂ, ਉਹਦੇ ਨਾਲ ਹੀ ਸ਼ੂਗਰ ਕੰਟਰੋਲ 'ਚ ਸੀਗਾ ਤੇ ਬਲੋਕੇਜ ਕਰਕੇ ਪਾਪਾ ਨੂੰ ਪ੍ਰੋਬਲਮ ਵੱਧ ਸੀਗੀ।
ਹੂੰ। ਹੂੰ। ਹੂੰ।
ਹੁਣ ਉਹਦੇ ਨਾਲ ਕਵਰ ਹੋ ਗਈ ਮੈਡੀਸਨ ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਵੀ ਐਵੇਂ ਨਾ ਲਓ ਦਵਾਈ ਵਗੈਰਾ, ਸਾਨੂੰ ਭਰੋਸਾ ਸੀਗਾ, ਫਿਰ ਅਸੀਂ ਹਟੇ ਨਹੀਂ ਗੇ।
ਹੂੰ।
ਵੀ ਕਿ ਆਪਾਂ ਕਹਿੰਦੇ ਨਾ ਲੋਕ ਬਹੁਤ ਕੁਝ ਕਹਿੰਦੇ ਆ, ਅਸੀਂ ਸਰ ਨਾਲ ਕੰਸਲਟ ਕੀਤਾ ਵੀ ਐਵੇਂ ਕਰਕੇ ਚੀਜ਼ਾਂ ਨੇਗੀਆਂ, ਵੀ ਕਹਿੰਦੇ ਕੰਟੀਨਿਊ ਲਓ, ਤੁਹਾਨੂੰ ਆਪੇ ਪਤਾ ਲੱਗ ਜੂਗਾ, ਥੋੜਾ ਟਾਈਮ ਲੱਗ ਜੇ ਪਰ ਤੁਹਾਨੂੰ ਰਿਜ਼ਲਟ ਪੂਰੇ ਪੱਕੇ ਮਿਲਣਗੇ।
ਹੂੰ। ਹੂੰ।
ਫਿਰ ਸਾਨੂੰ ਹੁਣ ਰਿਜ਼ਲਟ ਪੱਕੇ ਮਿਲ ਰਹੇ ਆ।
ਪਹਿਲਾਂ ਖਾਣਾ ਦਾਣਾ ਕਿੰਨਾ ਕੁ ਖਾਂਦੇ ਸੀ ਜਾਂ ਸੌਣ ਸੂਣ ਦਾ ਕਿਵੇਂ ਸੀ ਇਹਨਾਂ ਦਾ?
ਵੀ ਅਪਸੈਟ ਸੀਗਾ ਥੋੜਾ ਜਿਹਾ ਕੰਮ, ਹੁਣ ਵਧੀਆ ਪ੍ਰੋਪਰ ਨੀਂਦ।
ਅੱਛਾ, ਫਿਰ ਤਾਂ ਤੁਹਾਨੂੰ ਵੀ ਪ੍ਰੋਬਲਮ ਆਉਂਦੀ ਹੋਣੀ, ਨਾਲ ਸੌਣ ਨਹੀਂ ਦਿੰਦੇ ਹੋਣਗੇ ਇਹ।
ਨਹੀਂ ਜੀ, ਮੇਰਾ ਵਰਕ ਵਰਕ ਹੀ ਐਵੇਂ ਆ, ਮੈਨੂੰ ਤਾਂ ਰਾਤ ਨੂੰ ਜਗਣਾ ਪੈਂਦਾ, ਮੇਰਾ ਤਾਂ ਚੱਲ ਜਾਂਦਾ।
ਅੱਛਾ, ਠੀਕ ਹੈ, ਤੁਸੀਂ ਦੇਖ ਰੇਖ ਰੱਖਦੇ ਸੀਗੇ।
ਹਾਂਜੀ।
ਹੁਣ ਕਿਵੇਂ ਮਹਿਸੂਸ ਕਰਦੇ ਹੋ ਤੁਸੀਂ ਸਾਰਾ ਜੀ ਪਰਿਵਾਰ ਦੇ ਵਿੱਚ?
ਹੁਣ ਵਧੀਆ ਜੀ, ਹੁਣ ਆਪਣੇ ਆਪ ਆਪਦੇ ਕੰਮ ਵੀ ਕਰ ਲੈਂਦੇ, ਬਾਕੀ ਸਾਡੇ ਵੀ ਥੋੜੇ ਥੋੜੇ ਕਰ ਦਿੰਦੇ ਕੰਮ ਸਾਨੂੰ।
ਅੱਛਾ, ਨਾਲ ਹੈਲਪ ਕਰਨ ਲੱਗ ਗਏ ਫਿਰ ਤਾਂ।
ਹਾਂਜੀ।
ਹੂੰ। ਕੀ ਕਹੋਗੇ ਜਿਹੜੇ ਵੀਡੀਓ ਦੇਖਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ?
ਵੀ ਵਧੀਆ ਹੀ, ਜਿਵੇਂ ਸਰ ਕਹਿੰਦੇ ਆ ਉਵੇਂ ਕੰਮ ਕਰੋ।
ਹੂੰ।
ਜਿਵੇਂ ਉਹਨਾਂ ਨੇ ਪਰਹੇਜ਼ ਨੂੰ ਕਿਹਾ ਉਵੇਂ ਕੰਮ ਕੀਤਾ ਜਾਵੇ। ਜੇ ਉਹਨਾਂ ਨੇ ਚੀਜ਼ ਮਨਾ ਕੀਤੀ ਹੈ ਵੀ ਇਹ ਨਹੀਂ ਕਰਨੀ ਤਾਂ ਉਹ ਨਾ ਕਰੋ, ਕਿਉਂਕਿ ਆਪਾਂ ਆਪ ਡਾਕਟਰ ਥੋੜੇ ਜ਼ਿਆਦਾ ਬਣ ਜਾਂਦੇ ਹਾਂ, ਉਹਦੇ ਨਾਲ ਥੋੜ੍ਹੀਆਂ ਚੀਜ਼ਾਂ ਕੰਪਲੀਕੇਟ ਹੋ ਜਾਂਦੀਆਂ।
ਹੂੰ। ਹੂੰ। ਹਾਂ।
ਸਾਨੂੰ ਤਾਂ ਵਧੀਆ ਲੱਗ ਰਿਹਾ ਗਾ, ਹੁਣ ਤੱਕ ਪੂਰਾ ਵਧੀਆ ਰਿਹਾ ਗਾ। ਹੁਣ ਪਾਪਾ ਆਪਦੇ ਆਪ ਹੀ ਕਵਰ ਹੋ ਰਹੇ ਨੇ, ਹੁਣ ਉਹਨਾਂ ਨੂੰ ਵੀ ਹੌਸਲਾ ਗਾ ਨਹੀਂ ਤਾਂ ਪਾਪਾ ਥੋੜ੍ਹਾ ਜਿਹਾ ਹੌਸਲਾ ਛੱਡ ਰਹੇ ਸੀ। ਸਰ ਨੂੰ ਪੁੱਛਿਆ ਵੀ ਸੀ ਅਸੀਂ ਐਵੇਂ ਕਰਕੇ ਵੀ ਥੋੜ੍ਹਾ ਜਿਹਾ ਪਾਪਾ ਡੀਮੋਟੀਵੇਟ ਵੱਧ ਹੋ ਰਹੇ ਨੇ, ਡਰਦੇ ਸੀਗੇ।
ਡਰਦੇ ਵੱਧ ਹੁੰਦੇ। ਹੂੰ
ਬਾਕੀ ਸ਼ੂਗਰ ਕਰਕੇ ਜਿਵੇਂ ਹਾਈਪਰ ਹੋ ਜਾਂਦੇ ਸੀਗੇ।
ਹੂੰ
ਫਿਰ ਹੁਣ ਥੋੜ੍ਹਾ ਸਾਨੂੰ ਹੌਸਲਾ ਹੈਗਾ ਵੀ ਹੋ ਓਕੇ ਆ, ਫਿਫਟੀ ਸਿਕਸਟੀ ਪਰਸੈਂਟ ਕਵਰ ਕਰ ਲਿਆ, ਬਾਕੀ ਜਿਹੜਾ ਰਹਿ ਗਿਆ ਉਹ ਅਸੀਂ ਚਾਹੁੰਦੇ ਹਾਂ ਜਲਦੀ ਥੋੜ੍ਹੇ ਟਾਈਮ ਦੇ ਵਿੱਚ।
ਥੋੜੇ ਟਾਈਮ 'ਚ, ਥੋੜੇ ਟਾਈਮ 'ਚ।
ਬਾਕੀ ਠੰਡ ਕਰਕੇ ਥੋੜ੍ਹੀ ਜ਼ਿਆਦਾ ਦਿੱਕਤ ਆ ਜਾਂਦੀ ਸੀਗੀ ਅਤੇ ਹੁਣ ਗਰਮੀ ਕਰਕੇ ਸਾਨੂੰ ਥੋੜ੍ਹਾ ਰਿਲੈਕਸ ਹੈ ਵੀ ਹੋ ਜੂਗਾ ਸਹੀ।
ਹੂੰ ਕਾਸ ਤੇ ਗੱਡੀ ਤੇ ਲੈ ਕੇ ਆਉਂਦੇ ਇਹਨਾਂ ਨੂੰ ਜਾਂ ਫਿਰ?
ਨਹੀਂ, ਅਸੀਂ ਤਾਂ ਜੀ ਬੱਸ 'ਤੇ ਆਉਂਦੇ ਹਾਂ ਅਤੇ ਜਿੰਨਾ ਹੋ ਸਕੇ ਪਾਪਾ ਨੂੰ ਤੁਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਾਪਾ ਇੱਥੋਂ ਵਧੀਆ ਤੁਰ ਕੇ ਆਉਂਦੇ ਆ, ਵਧੀਆ ਸੈਰ ਕਰਾਉਂਦੇ ਹਾਂ।
ਹੂੰ ਅੱਛਾ।
ਸਾਡੇ ਕੋਲ ਸਾਈਕਲ ਵੀ ਅਸੀਂ ਲੈ ਕੇ ਆਂਦਾ ਹੈਗਾ ਸਾਈਕਲਿੰਗ ਕਰਾਉਣ ਲਈ, ਉਹ ਵੀ ਕਰ ਲੈਂਦੇ ਆ ਵਧੀਆ।
ਹੂੰ ਬਾਈ ਜੀ, ਥੋੜੇ ਦਿਨ 'ਚ ਹੀ, ਮਤਲਬ ਥੋੜੇ ਟਾਈਮ ਦੇ ਵਿੱਚ ਸੈੱਟ ਹੋ ਜਾਂਦੇ ਨੇ, ਕੀ ਕੀ?
ਵਧੀਆ।
ਇਹ ਨਾ ਇਹ ਤਾਂ ਜ਼ਿਆਦਾ ਯੋਗਦਾਨ ਹੈ ਨਾ ਇਹਦੀ ਬੇਟੀ ਦੀ, ਇਹਦੀ ਹਿੰਮਤ ਆ ਵੀ ਉਹਨੇ ਆਪਣੇ ਪਿਓ ਨੂੰ ਸੈੱਟ ਕਰ ਲਿਆ।
ਹੂੰ ਨਾਲ ਜਾਂਦੇ ਸੀ ਨਾ ਫਿਰ।
ਨਾਲ ਉਹਨੇ ਸਾਈਕਲਿੰਗ ਕਰਾਈ ਆ, ਸੈਰ ਕਰਾਈ ਆ, ਪ੍ਰੋਪਰ ਉਹਦਾ ਮੈਡੀਸਨ ਦਾ ਧਿਆਨ ਦਿੱਤਾ। ਔਰ ਉਹ ਕੱਲਾ ਕੱਲਾ ਉਹਦਾ ਹੱਥ ਹੱਥ ਦਿਖਾਈ ਪੁੱਤ, ਹੱਥ ਦਿਖਾਈ ਮਾੜਾ ਜਿਹਾ।
ਹੂੰ
ਉਹ ਦੇਖੋ, ਉਹਨੇ ਕੱਲੀ ਕੱਲੀ ਚੀਜ਼, ਕੈਮਰਾ ਮਾਰੀ ਹੱਥ ਤੇ, ਉਹਨੇ ਨਾ ਕੱਲੀ ਕੱਲੀ ਚੀਜ਼ ਨੋਟ ਕੀਤੀ ਹੈ ਵੀ ਕਿਹੜਾ ਪੁਆਇੰਟ ਮੈਂ ਮਿਸ ਕੀਤਾ, ਕਿਹੜਾ ਯੈਸ ਕੀਤਾ।
ਹਾਂਜੀ ਹਾਂਜੀ। ਅੱਛਾ,
ਵੀ ਇੰਨਾ ਬਰੀਕੀ ਨਾਲ ਉਹਦਾ ਇਲਾਜ ਕਰ ਦੀ ਉਹਦੀ ਡਾਇਗਨੋਸ ਕਰ ਰਹੀ ਆ ਘਰੇ, ਤਾਂ ਕਿਵੇਂ ਨਹੀਂ ਠੀਕ ਹੋਊਗਾ?
ਠੀਕ ਹੈ।
ਸਮਝ ਗਏ? ਇੰਨਾ ਕੇਅਰਫੁਲ ਬੱਚਾ ਮਿਲਣਾ ਇਹ ਕਿਸਮਤ ਵਾਲੇ ਆ ਕਹਿ ਸਕਦੇ ਆਪਾਂ।
ਬਿਲਕੁਲ ਜੀ। ਦੋਸਤੋ, ਆਪਾਂ ਹੋਰ ਵੀ ਕਾਫੀ ਮਰੀਜ਼ ਨੇ, ਆਪਾਂ ਬਾਹਰ ਚੱਲਦੇ ਹਾਂ, ਤੁਹਾਨੂੰ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ, ਉਹਨਾਂ ਦਾ ਕੀ ਕਹਿਣਾ, ਕਿਉਂਕਿ ਮਰੀਜ਼ ਕਾਫੀ ਨੇ ਇੱਥੇ ਆਉਂਦੇ ਨੇਗੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕੱਟ ਲਓ।